ਇਹ ਨਹੀਂ ਕੇ ਇਹ ਉਹ ਕੋਈ ਨਾ ਬੰਦਾ ਵੀ ਉਹ ਫੋਟੋ ਖੋਖੇ ਰਿਹਾ ਤਦੂ ਉਹ ਛੋਟਾ ਛੋਟਾ ਕੰਮ ਆ ਗਿਆ ਲੋ ਅੰਮੀਆਂ ਨੇ ਲਗਾਇਆ ਬਹੁਤ ਹੁੰਦਾ ਛਟ ਨਾਲ ਦਾ ਜੂਕੂ ਕਰਾਓ ਹੋਟਲ ਤੇ ਕਰਾ ਦੇ ਆਟੋਮੈਟਿਕ ਮੈਂ ਬਸ ਬਟਨ ਦਬਾ ਦਿੱਤਾ ਜਾਂ ਉਹਦੇ ਅੰਦਰ ਜਾ ਕੇ ਸੈਕੰਡ ਰੂਮ ਪਿੱਛੇ ਪਾ ਕੇ ਇਹ ਨਹੀਂ ਕਰਨਾ ਤੁਸੀਂ ਇੰਟਰੋ ਅੰਦਰ ਲੌਗ ਲੌਗ ਦਾ ਬੰਦਾ ਅੰਦਰ ਹੀ ਭਰੇ ਆਉਂਦੇ ਉਹਨੂੰ ਜਦੋਂ ਪਤਾ ਲੱਗਿਆ ਉਹ ਵੀ ਜਟ ਰੇਕੇ ਆ ਗਿਆ ਤੁਹਾਨੂੰ ਕੀ ਨਾਮ ਜੀ ਰਾਜਕੁਮਾਰ ਜੀ ਰਾਜਕੁਮਾਰ ਤੇ ਕੀ ਗੱਲਬਾਤ ਹੋਈ ਆ ਮੈਂ ਪਰਸਾ ਸਟੋਰ ਤੇ ਰਾਤ ਨੂੰ ਸਾਡਾ ਸਟੋਰ ਬੰਦ ਕਰਨ ਲੱਗੇ ਸੀਗੇ 7:58 ਵਜੇ ਹੋਏ ਸੀਗੇ ਇੱਕ ਛਟਣ ਲਾ ਚੁੱਕੇ ਸੀਗੇ ਇੱਕ ਲੌਣ ਲੱਗੇ ਸੀਗੇ ਮੁੰਡਾ ਇੱਕ ਬਾਹਰ ਗਿਆ ਤਾਂ ਦੋ ਪਰਸਨ ਨੋਜਵਾ ਚ ਹੱਥ ਇੱਕ ਦਾਤ ਇੱਕ ਦੇ ਹੱਥ ਚ ਦਾਤ ਸੀਗਾ ਜੀ ਇੱਕ ਦੇ ਹੱਥ ਚ ਬੇਸਬਾਲ ਸੀਗਾ ਮੂੰਹ ਬੰਨੇ ਹੋਏ ਸੀ ਦੋਨਾਂ ਦੇ ਤੇ ਆਏ ਆ ਮੁੰਡੇ ਨੂੰ ਕਹਿੰਦੇ ਅੰਦਰ ਚਲੋ ਅੰਦਰ ਆ ਕੇ ਹੰਕਾ ਦੇ ਕੇ ਤੇ ਕਾਊਂਟਰ ਤੇ ਬੈਠੇ ਸਾਡੇ ਪਰਿਵਾਰ ਦੇ ਮੈਂ

ਉਹ ਯਾਰ ਅੱਛਾ ਸਵਾਲ ਹੈ ਇਹ ਨਾ ਕੈਸ ਹੈਗਾ ਉਹ ਲੈਗਾ ਸਕੇ ਜੀ ਇਸ ਸੀਟੀ ਵੀ ਕੈਮਰੇ ਕੈਮਰੇ ਦੀ ਫੁਟੇਜ ਸਾਰੀ ਸਾਡੇ ਕੋਲ ਹੈਗੀ ਹੈ ਜੀ ਉਹਨਾਂ ਦੀ ਪੁਲਿਸ ਨੂੰ ਕੰਪਲੇਟ ਕਰ ਸਕਦੇ ਹੋ ਇਹ ਹੈ ਨਾਮ ਕੀ ਆਪਣੀ ਦੁਕਾਨ ਦਾ ਹੈ ਡੀ ਐਸ ਜੀ ਐਚ ਜਨਰਲ ਸਟੋਰ ਕਿਹੜੀ ਜਗ੍ਹਾ ਹੈ ਸੁਪਰ ਸਟੋਰ ਸਾਰੀ ਕਿਹੜੀ ਜਗ੍ਹਾ ਹੈ ਇਹ ਜੰਡਿਆਲਾ ਰੋਡ ਨੂਰਮਾਲਿਆ ਜੀ ਸਤਸੰਗ ਘਰ ਦੇ ਸਾਹਮਣੇ ਬੈਠਾ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਤਾਂ ਇਹ ਮੰਗ ਕਰਦੇ ਆ ਜੀ ਇਦਾਂ ਦੀਆਂ ਕਾਰਵਾਈਆਂ ਰੋਕੀਆਂ ਜਾਣ ਲੋਕੀ ਬਹੁਤ ਪਰੇਸ਼ਾਨ ਆ ਤਨਸਾਬ ਦੀ ਮੰਗ ਕਰਦੇ ਆ ਜੀ ਕਿਉਂਕਿ ਇਦਾਂ ਬਰਦਤਾਂ ਬਹੁ ਹੋ ਰਹੀਆਂ ਆ ਲੋਕਾਂ ਵਿੱਚ ਡਾਕ ਦਸ਼ਾਦਮ ਹਾਲ ਬਣ ਰਿਹਾ ਹੈ ਆ ਕਿਉਂਕਿ ਨੂਰਵਾਲ ਦੇ ਹਲਾ ਵਾਲੇ ਵਾਲੇ ਇਲਾਕੇ ਚ ਕਾਫੀ ਬਰਦਤਾਂ ਹੋ ਚੁੱਕੀਆਂ ਹਨ ਕਿਉਂਕਿ ਦੇਖੋ ਉਹ ਲੋਕੀ ਸਾਡਾ ਬ੍ਰਦਰ ਆ ਬਾਹਰੋਂ ਆਪਣਾ ਕੰਮਕਾਰ ਛੱਡ ਕੇ ਇਹ ਸਟੋਰ ਪਾਇਆ ਸੀਗਾ ਕਿ ਮੈਂ ਇੱਥੇ ਆ ਜਾਊਂਗਾ ਚਲ ਇੱਥੇ ਕੰਮ ਸੈੱਟ ਹੋ ਜਾ ਬਟ ਇਦਾਂ ਦੇ ਹਾਲਾਤ ਦੇਖ ਕੇ ਕੋਈ ਇੱਥੇ ਬਿਜ਼ਨਸ ਕਰਨਾ ਚਾਹੂਗਾ ਕੋਈ ਨਹੀਂ ਕਰਨਾ ਚਾਹੂਗਾ ਜੀ ਇਸ ਲਈ ਆਪਣਾ ਬਿਜ਼ਨਸ ਇੱਥੇ ਸੈਟਲ ਨਹੀਂ ਕਰਨਾ ਚਾਹਣਗੇ ਜੀ ਮੰਗ ਕਰਦੇ ਆ ਤੇ ਇਦਾਂ ਦੇ ਬੰਦਿਆਂ ਨੂੰ ਰੋਕਿਆ ਜਾਵੇ ਆਪਣਾ ਇਹਨਾਂ ਦੀ ਦਹਿਸ਼ਤ ਪਾਉਣ ਵਾਲਾ ਪਾਸ ਆਪਣੀ ਦਹਿਸ਼ਤ ਪਾਵੇ ਜੋ ਅਸੀਂ ਫਿਲਮਾਂ 'ਚ ਦੇਖਦੇ ਆਂ ਪੁਲਿਸ ਦਿਖਾਲ ਦੇਵੇਂ ਨਹੀਂ ਦਹਿਸ਼ਤ ਪਾ ਸਕਦੀ ਆ ਠੀਕ ਨਾ ਇਹ ਪੁਲਿਸ ਵਿੱਚ ਇਹ ਦਹਿਸ਼ਤ ਪਾਉਂਦਾ ਹੈ ਨਹੀਂਗਾ ਕਿਉਂਕਿ ਪੁਲਿਸ ਪਾ ਸਕਦੀ ਆ ਦਹਿਸ਼ਤ ਬਟ ਪਤਾ ਨਹੀਂ ਹੁਣ ਕੀ ਹਾਲਾਤ ਆ ਇਹਨਾਂ ਦੇ ਕਿਉਂ ਨਹੀਂ ਪਾਉਂਦੇ ਆਪਣੀ ਦਹਿਸ਼ਤ ਜਿਆਦਾ ਦਹਿਸ਼ਤ ਲੁਟੇਰਿਆਂ ਦੀ ਪਾ ਰਹੇ ਆ ਜਿਹੜੇ ਵਿਅਕਤੀ ਆਏ ਸਨ ਉਹ ਕਾਦੇ ਤੇ ਆਏ ਸਨ ਉਹ ਜੀ ਅਸੀਂ ਪਹਿਲਾਂ ਕੈਮਰੇ ਵਿੱਚ ਸਾਡੇ ਆਏ ਆ ਉਹ ਮੋਟਰਸਾਈਕਲ ਦੇ ਹਮਲੇ ਪੈਸੇ ਕੇ ਜਿਹੜਿਆਂ ਕੋਈ ਨੰਬਰ ਪੱਟਾ ਵਗੈਰਾ ਨਹੀਂ ਸੀ ਗਿਆ ਮੋਟਰਸਾਈਕਲ ਦੇ ਕੋ ਮੇ ਆਤੇ ਇੱਕ ਸਾਡੇ ਲਾਸਟ ਕਸਟਮਰ ਜਿਹਾ ਉਹ ਜਾਣ ਤੋਂ ਬਾਅਦ ਉਹ ਅੰਦਰ ਆ ਗਿਆ ਦੁਕਾਨ ਦੇ ਤੇ ਉਸ ਤੋਂ ਬਾਅਦ ਉਹਨੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਕਿੰਨੇ ਜਣੇ ਸੀਗੇ ਦੋ ਜਣੇ ਸੀਗੇ ਜੀ ਹਾਂਜੀ ਸੰਤੂ ਸਾਹਿਬ ਜੀ ਸਰ ਇਹ ਘਟਨਾ ਹੈ ਹੋਈ ਆ ਇਸ ਤਰ੍ਹਾਂ ਦੇ ਦੇ ਆ ਸਰ ਇਹ ਜਿਹੜੀ ਘਟਨਾ ਹੋਈ ਆ ਇਹਦੀ ਮੈਂ ਆਪਣੀ ਨੰਬਰ ਦਾ ਜੂਨੀਅਨ ਵੱਲੋਂ ਜੈ ਸ਼ਿਵ ਸ਼ਤੀ ਸੇਵਾ ਮੰਡਲ ਵੱਲੋਂ ਆਨਲਾਈਨ ਸਲਾਬ ਵੱਲੋਂ ਵੀ ਬਹੁਤ ਵੱਡੇ ਪੱਧਰ ਤੇ ਨਿੰਦਾ ਕਰਦਾ ਆ ਕਿਉਂਕਿ ਇਹ ਜਿਹੜਾ ਪਰਿਵਾਰ ਆ ਮੇਰਾ ਆਪਣਾ ਘਰ ਦਾ ਪਰਿਵਾਰ ਆ ਇਹ ਇੱਕ ਅਲੱਗ ਪੱਸੇ ਗੱਲ ਹੈਗੀ ਆ ਉਸੋ ਦੁਖਦਈ ਨਿੰਦਨ ਨਿੰਦਨੀ ਗੱਲ ਇਹ ਹੈਗੀ ਆ ਕਿ ਜਦੋਂ ਇੱਥੇ ਘਟਨਾ ਹੋਈ ਆ ਉਹ ਮੇਰਾ ਜੇ ਨੂਲਮੇਲਾ ਥਾਣਾ ਇਥੋਂ ਲੱਗ ਪਾਇ 1.5 ਕਿਲੋਮੀਟਰ ਹੋਊਗਾ ਜੀ ਜਾਂ ਪੂਰਾ ਜੋ ਲਾਲੀਏ ਤਾਂ ਨਕੀਆ 2 ਕਿਲੋਮੀਟਰ ਦਾ ਏਰੀਆ ਹੋਊਗਾ 24 ਘੰਟੇ ਬੀਤਣ ਤੋਂ ਬਾਅਦ 48 ਘੰਟੇ ਬੀਤਣ ਤੋਂ ਬਾਅਦ ਇੱਥੇ ਪੁਲਿਸ ਇਹਨਾਂ ਬੰਦੇ ਦੀ ਸਾਲ ਲੈਣ ਵਾਸਤੇ ਨਹੀਂ ਆਉਂਦੀ ਔਰ ਮੈਂ ਆਪਣੇ ਜੰਦ ਦੇ ਜੇ ਐਸਐਸਵੀ ਸਾਹਿਬ ਹੈਗੇ ਆ ਮਿਸਟਰ ਅਨਕੁਰ ਗੁਪਤਾ ਜੀ ਨੂੰ ਮੈਂ ਉਹਨਾਂ ਦੇ ਕੋਲ ਇਹ ਅਰਜੋਈ ਕਰਦਾ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਇਹੋ ਜਿਹੇ ਥਾਣਾ ਮੁਖੀ ਕਿਉਂ ਹੀ ਲਗਾਉਂਦੇ ਜਿਨ੍ਹਾਂ ਕੋਲ ਇੰਨੀ ਸਮਰੱਥਾ ਹੋਵੇ ਕਿ ਉਹ ਆਪਣੇ ਕੁਆਲਿਟੀ ਦੇ ਆਧਾਰ ਤੇ ਲੋਕਾਂ ਦੀ ਸੁਰੱਖਿਆ ਕਰ ਸਕਣ ਨਾ ਕਿ ਕਿਸੇ ਸ਼ਫਾਰਸ਼ ਦੇ ਆਧਾਰ ਤੇ ਜੇਕਰ ਆਪਾਂ ਸ਼ਫਾਰਸ਼ ਦੇ ਆਧਾਰ ਤੇ ਐਸਐਚਓ ਲਾਵਾਂਗੇ ਜਾਂ ਹੋਰ ਨਕੀਆਂ ਨਿਯੁਕਤੀਆਂ ਕਰਾਂਗੇ ਫਿਰ ਹਾਲਾਤ ਇਹੀ ਹੋਣੇ ਆ ਜੋ ਹੁਣ ਹੋ ਰਹੇ ਆ ਅੱਜ ਨੂਰਮਲ ਹੋਇਆ ਕ ਨਕੋਦਾ ਫਿਰ ਮਰਸੀਆ ਤੇ ਸ਼ਾਹਕੋਟ ਜਾਂ ਤੁਹਾਡਾ ਪੂਰਾ ਜ਼ਿਲ੍ਹਾ ਹੈਗਾ ਇਹ ਸੰਸਨੀ ਖੇਜ ਇਹੋ ਜਿਹੀਆਂ ਖਬਰਾਂ ਮਿਸ਼ਨ ਸ਼ਬਦੀ ਰਹਿਣਗੀਆਂ ਇਹ ਪਰਿਵਾਰ ਬਾਰੋਂ ਆਇਆ ਮਨੀਲੇ ਚੋਂ ਆਇਆ ਉੱਥੇ ਵੀ ਬਹੁਤ ਅਦਾ ਤਸ਼ੱਦਦ ਹੈਗਾ ਜਿਹੜੇ ਮਾਰੇ ਲੋਕ ਹੈਗੇ ਆ ਉਹ ਦਿਖਦੇ ਨਹੀਂ ਸੇਮ ਤਰੀਕਾ ਇੱਥੇ ਦੇਖਣ ਨੂੰ ਮਿਲਿਆ ਤੇ ਇਹ ਪਰਿਵਾਰ ਉਹ ਬਾਰੋਂ ਆ ਕੇ ਐਨ ਆਈ ਪਰਿਵਾਰਾ ਇੱਥੇ ਆ ਕੇ ਬਸਣਾ ਚਾਹੁੰਦਾ ਆਪਣਾ ਕੰਮ ਖੁਲਾਉਣਾ ਉਹਦਾ ਪਰਿਵਾਰ ਦੇ ਨਾਲ ਆਪਣਾ ਕੰਮ ਕਰਦਾ ਪਿਆ ਹੈਗਾ ਇਹਨਾਂ ਕਿੱਦਾਂ ਹੌਸਲਾ ਪੈ ਜਾਊਗਾ ਵੀ ਅਸੀਂ ਅਬ ਦੁਕਾਨ 'ਚ ਆਪਣਾ ਮਾਲ ਹੋਰ ਪਾ ਲਈਏ ਇਹ ਬਹੁਤ ਵੱਡਾ ਕੋਚਨ ਆ ਮੈਂ ਐਸਐਸਸੀ ਸਾਹਿਬ ਦੇ ਧਿਆਨ 'ਚ ਲਿਆਉਣਾ ਗੱਲ ਜਿਹਨੂੰ ਚਾਹੁੰਦਾ ਆ ਜੀਜੀਪੀ ਸਾਹਿਬ ਦੇ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਆ ਕਿ ਇਹ ਗੱਲ ਛੁੱਟ ਜੀ ਨਹੀਂ ਹੈਗੀ ਜਿਸ ਤ ਦਾਤ ਦੁਨਾਲੀ ਬੰਦੂਕ ਤੋਂ ਵੱਡਾ ਜਿਆਦਾ ਦਾਤ ਹੈਗਾ ਉਹਨਾਂ ਹੱਥ ਸੀ ਜਿਸ ਤਣਾ ਪਰਵਾਹ ਤੇ ਮਾਰਿਆ ਠੀਕ ਆ ਇਹਨਾਂ ਦੇ ਖਿਲਾਫ ਤਿੰਸ ਇਰਾਦਾ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਫਿਰ ਉਹਨਾਂ ਸ਼ਾਨਵੀ ਨੂੰ ਚਾਹੀਦੀ ਆ ਸ਼ਾਨਵੀ ਸੁਆਹ ਹੋਣੀ ਆ 48 ਘੰਟੇ ਕੋਈ ਬੰਦਾ ਇਥੇ ਪੁਲਿਸ ਦਾ ਆਉਂਦਾ ਹੀ ਕੋਈ ਨਹੀਂ ਇਸ ਕਦਰ ਮੈਂ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਆ ਜੇਕਰ ਫੇਰ ਵੀ ਪੁਲਿਸ ਨੇ ਐਕਸ਼ਨ ਨਹੀਂ ਲਿਆ ਤਾਂ ਅਸੀਂ ਨੰਬਰ ਦਾ ਜੂਨੀਅਰ ਔਰ ਕਿਸਾਨ ਜਥੇਬੰਦੀਆਂ ਨੂੰ ਨਾ ਲੈ ਕੇ ਨੂਰਮਸ ਪੁਲਿਸ ਸਟੇਸ਼ਨ ਔਰ ਐਸਐਸਜੀ ਸਾਹਿਬ ਕੋ ਗੱਲ ਪੁੱਛਾਂਗੇ ਵੀ ਸਾਰੇ ਕੀ ਕੰਨ ਹੋਇਆ ਵੀ ਕਿ ਤੁਸੀਂ ਇਸ ਤਰ੍ਹਾਂ ਕਿਉਂ ਸੁੱਤੇ ਪਏ ਹੋ ਜੀ ਸਰ